POSU-NAMA ਚੈਨਲ ਦੀ ਟੀਮ ਅੱਜ ਲਾਪਰਾਂ ਵਿਖੇ ਪਹੁੰਚੀ ਹੈ ਔਰ ਲਾਪਰਾਂ ਅ, ਪਿੰਡ ਦੇ ਵਾਸੀਆਂ ਵੱਲੋਂ ਸਰਦਾਰ ਕੁਲਵਿੰਦਰ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਅੱਜ ਡਾਕਟਰ ਬੀ ਆਰ AMBADKar ਸਾਹਿਬ ਦਾ ਇੱਕ ਸੌ ਚੌਂਤੀਵਾਂ ਆਗਮਨ ਦਿਵਸ ਬੜੇ ਪਿਆਰ, ਬੜੀ ਸ਼ਰਧਾ ਦੇ ਨਾਲ, ਅਕਾਲ ਪੁਰਖ ਦੇ ਆਸ਼ੀਰਵਾਦ ਦੇ ਨਾਲ ਸੈਲੀਬ੍ਰੇਟ ਕੀਤਾ ਹੈ। ਔਰ ਟੀਵੀ ਸਕਰੀਨ ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕਿੰਨੀ ਸੰਗਤ ਇਕੱਤਰ ਹੋਈ ਹੈ। ਔਰ ਵਿਸ਼ੇਸ਼ ਤੌਰ ਤੇ ਅੱਜ ਇੱਥੇ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਪਹੁੰਚੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਸਾਹਿਬ ਔਰ ਮੇਰੇ ਨਾਲ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਬੈਠੇ ਨੇ ਜਿਨ੍ਹਾਂ ਦੇ ਨਾਲ ਵਿਚਾਰ ਵਿਮਰਸ਼ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਦਾ ਆਪਾਂ ਆਗਮਨ ਦਿਵਸ ਮਨਾ ਰਹੇ ਹਾਂ ਔਰ ਕਿੰਨਾ ਕੁ ਕੁਛ, ਜਿਵੇਂ ਜੱਸਲ ਸਾਹਿਬ ਅਕਸਰ ਕਹਿੰਦੇ ਨੇ ਕਿ ਹਰ ਸਾਲ ਹੀ ਆਪਾਂ ਬਾਬਾ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣਾ, ਆਗਮਨ ਦਿਵਸ ਮਨਾਉਣਾ, ਲੇਕਿਨ ਇਸ ਸਾਲ ਪ੍ਰਣ ਕਰਨਾ ਚਾਹੀਦਾ ਕਿ ਅਗਲੇ ਸਾਲ ਵਿੱਚ ਸਾਡੀ ਵਿਚਾਰਧਾਰਾ ਦੇ ਵਿੱਚ ਕਿਸ ਤਰ੍ਹਾਂ ਦੀ ਤਬਦੀਲੀ ਹੋਏਗੀ, ਕਿ ਅਸੀਂ ਆਪਣੇ ਬਾਰੇ ਹੀ ਸੋਚ ਰਹੇ ਹਾਂ ਜਾਂ ਫਿਰ ਦੂਸਰਿਆਂ ਦੇ ਬਾਰੇ ਵੀ ਸੋਚ ਰਹੇ ਹਾਂ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਰਮ ਮਿੱਤਰ ਨੇ ਗੁਰਪ੍ਰੀਤ ਸਿੰਘ ਜੀ ਦੋਰਾਹੇ ਤੋਂ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਅੱਜ ਦੇ ਇਸ ਪੂਰੇ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਦੇ ਨਾਲ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭਾਰਤ।
ਅੱਜ ਸਾਡੇ ਭਾਰਤ ਰਤਨ ਸੰਵਿਧਾਨ ਦੇ ਨਿਰਮਾਤਾ ਡਾਕਟਰ ਬਾਬਾ ਸਾਹਿਬ ਭੀਮ ਰਾਓ AMBADKar ਸਾਹਿਬ, ਜਿਨ੍ਹਾਂ ਦੀ ਜਯੰਤੀ ਭਾਰਤ ਵਿੱਚ ਨਹੀਂ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤ ਵਾਸੀਆਂ ਵੱਲੋਂ ਬੜੀ ਸ਼ਰਧਾ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਹੈ। ਜਿੱਥੇ ਹਫ਼ਤਾ ਪਹਿਲਾਂ ਤੋਂ ਔਰ ਹਫ਼ਤਾ ਬਾਅਦ ਦੇ ਵਿੱਚ ਜਯੰਤੀ ਦੇ ਜਿਹੜੇ ਜਸ਼ਨ ਨੇ ਸ਼ਰਧਾ ਸਤਿਕਾਰ ਨਾਲ ਸੰਗਤ ਵੱਲੋਂ ਮਨਾਏ ਜਾ ਰਹੇ ਨੇ, ਉੱਥੇ ਅੱਜ ਲਾਪਰਾਂ ਨਗਰ ਦੀ ਸੰਗਤ ਵੱਲੋਂ, ਲਾਪਰਾਂ ਨਗਰ ਦੀ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਸੇਵਾ ਸੁਸਾਇਟੀ ਵੱਲੋਂ ਉਹਨਾਂ ਦੇ ਜੋ ਮੁੱਖ ਪ੍ਰਬੰਧਕ ਨੇ ਸਾਡੇ ਵੀਰ ਕੁਲਵਿੰਦਰ ਸਿੰਘ ਜੀ, ਸਰਪੰਚ ਅੰਮ੍ਰਿਤਪਾਲ ਸਿੰਘ ਜੀ ਅਤੇ ਹੋਰ ਲਾਪਰਾਂ ਨਗਰ ਦੇ ਪਤਵੰਤੇ ਸੱਜਣ ਗੁਰੂ ਪਿਆਰੇ ਹਾਜ਼ਰ ਨੇ। ਉਹਨਾਂ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਆਪਣੇ ਮਸੀਹਾ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਜਾਵੇ। ਅਤੇ ਇਸ ਉਚੇਚੇ ਮੌਕੇ ਤੇ ਕੱਲ੍ਹ ਜਦੋਂ ਦੋਰਾਹਾ ਵਿਖੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀਮਾਨ ਫਕੀਰ ਚੰਦ ਜੱਸਲ ਜੀ, ਉਹਨਾਂ ਦੀ ਸਮੁੱਚੀ ਟੀਮ ਹਾਜ਼ਰ ਸੀ।
ਤਾਂ ਵੀਰ ਕੁਲਵਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਕਿ ਸਾਡੇ ਨਗਰ ਲਾਪਰਾਂ ਵਿਖੇ ਪਹੁੰਚ ਕੇ ਸਾਡੇ ਸਮਾਜ ਨੂੰ ਬਾਬਾ ਸਾਹਿਬ ਜੀ ਦਾ ਜਿਹੜਾ ਸੰਦੇਸ਼ ਆ ਉਹ ਦਿਓ। ਉਹਨਾਂ ਨੇ ਸਾਡੇ ਕੌਮ ਲਈ, ਸਾਡੇ ਸਮਾਜ ਲਈ ਜੋ ਵੀ ਸੰਘਰਸ਼ ਕੀਤਾ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਸੋ ਫਕੀਰ ਚੰਦ ਜੱਸਲ ਜੀ ਆਪਣੀ ਸਮੁੱਚੀ ਟੀਮ ਦੇ ਨਾਲ ਹਾਜ਼ਰ ਨੇ। ਮੈਂ ਜਿੱਥੇ ਜੱਸਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬਹੁਤ ਹੀ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਅੱਜ ਉਹ ਦੋ ਤਿੰਨ ਪ੍ਰੋਗਰਾਮ ਨਿਪਟਾ ਕੇ ਵੀ ਆਏ ਨੇ, ਲਾਪਰਾਂ ਨਗਰ ਵਿਖੇ ਪਹੁੰਚੇ ਨੇ ਤੇ ਨਾਲ ਹੀ ਸਾਡੀ ਜਿਹੜੀ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਸੁਸਾਇਟੀ ਲਾਪਰਾਂ ਨਗਰ ਦੇ ਜਿੰਨੇ ਵੀ ਗੁਰਮੁਖ ਪਿਆਰੇ ਨੇ, ਪ੍ਰਬੰਧਕ ਸਾਹਿਬਾਨ ਨੇ, ਉਹਨਾਂ ਨੇ ਬਹੁਤ ਵੱਡਾ ਸ਼ਲਾਘਾਯੋਗ ਉਪਰਾਲਾ ਕੀਤਾ, ਉਹ ਵਧਾਈ ਦੇ ਪਾਤਰ ਨੇ। ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਅਸੀਂ ਆਉਣ ਵਾਲਾ ਹਰ ਸਾਲ ਬਾਬਾ ਸਾਹਿਬ ਦੀ ਜਿਹੜੀ ਜਯੰਤੀ ਆ, ਉਹਨਾਂ ਦਾ ਜਨਮ ਦਿਨ ਬੜੀ ਸ਼ਰਧਾ ਸਤਿਕਾਰ ਨਾਲ ਮਨਾਈਏ। ਜੋ ਸਾਡੇ ਸਮਾਜ ਲਈ ਉਹਨਾਂ ਨੇ ਸਾਨੂੰ ਬਹੁਤ ਵੱਡੇ ਸਾਡੇ ਇਖਲਾਕੀ ਹੱਕ ਲੈ ਕੇ ਦਿੱਤੇ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹੀਏ, ਸਜਦਾ ਕਰਦੇ ਰਹੀਏ। Thank you ਜੀ।
ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਅੱਜ ਲਾਪਰਾਂ ਪਹੁੰਚ ਕੇ ਕਿਸ ਤਰ੍ਹਾਂ ਮਹਿਸੂਸ ਕੀਤਾ ਸਰ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਛਾ ਲੱਗਾ ਕਿ ਜਿਹੜੇ ਬੱਚੇ ਸਾਡੇ ਹੋਣਹਾਰ ਆ, ਉਹਨਾਂ ਦਾ ਹੌਸਲਾ ਵਧਾਈ ਲਈ ਜਿਹੜਾ ਉਹਨਾਂ ਨੂੰ ਪੜ੍ਹਾਈ ਲਈ ਕਿਤਾਬਾਂ, ਜਿਓਮੈਟਰੀ ਬਾਕਸ, ਜੋ ਵੀ ਕਾਪੀ ਪੈਨਸਲ ਚਾਹੀਦਾ ਦੇਣ ਦਿੱਤਾ ਮੈਨੇਜਮੈਂਟ ਵੱਲੋਂ। ਇਹਦੇ ਨਾਲ ਨਾਲ ਜਿਹੜਾ ਇਕੱਠ ਆ ਉਹ ਵੀ ਇਹਨਾਂ ਨੇ ਪੂਰਾ ਰੱਖਿਆ ਕੀਤਾ। ਤੇ ਇਹਦੇ ਨਾਲ ਸਭ ਤੋਂ ਵੱਡੀ ਗੱਲ ਆ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਇਹਨਾਂ ਨੇ ਸਮਾਂ ਦਿੱਤਾ ਕਿ ਤੁਸੀਂ ਜ਼ਰੂਰ ਆਇਓ। ਪਹੁੰਚ ਕੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਵਿਚਾਰ ਜਿਹੜੇ ਆ ਨਾ, ਜਿੰਨੀ ਦੇਰ ਤੱਕ ਕੋਈ ਸੁਣਨ ਵਾਲਾ ਨਾ ਹੋਵੇ ਉਨੀ ਦੇਰ ਸੁਣਾਉਣ ਦਾ ਫਾਇਦਾ ਨਹੀਂ ਹੁੰਦਾ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿੱਥੇ ਇਹਨਾਂ ਵੱਲੋਂ ਪਿਆਰ ਦਿੱਤਾ ਗਿਆ, ਉੱਥੇ ਨਾਲ ਹੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਨੂੰ ਆਰਥਿਕ ਮਦਦ ਵੀ ਦਿੱਤੀ ਹੈ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿਹੜੀਆਂ ਬੁੱਕਸ ਦਿੱਤੀਆਂ ਗਈਆਂ, ਉਹ ਇਸ ਕਰਕੇ ਹੈ ਕਿ ਥੋੜਾ ਜਿਹਾ ਕਹਿੰਦੇ ਹੁੰਦੇ ਜਾਗ ਲੱਗਣਾ ਚਾਹੀਦਾ, ਫਿਰ ਬੰਦਾ ਹੌਲੀ ਹੌਲੀ ਚਿਟਕ ਪੈ ਜਾਂਦੀ ਜਦੋਂ ਉਹ ਅੱਗੇ ਨੂੰ ਫਿਰ ਚੱਲ ਪੈਂਦਾ ਪਿੰਡ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇਹਨਾਂ ਨੂੰ ਕਿਸੇ ਮਿਸ਼ਨ ਦੀ ਕਿਤਾਬ ਦੀ ਲੋੜ ਪੈਂਦੀ ਹੈ, ਅਸੀਂ ਭੇਜਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਡੇ ਨਾਲ ਸੰਪਰਕ ਕਰਦੇ ਰਹਿਣ। ਇਸ ਮੌਕੇ ਤੇ ਮੈਂ ਖਾਸ ਕਰਕੇ ਸ਼੍ਰੀ ਸਾਧੂ ਸਿੰਘ ਕਾਨੂੰਗੋ ਜਿਹੜੇ ਰਿਟਾਇਰ ਹੋ ਚੁੱਕੇ ਆ ਉਹਨਾਂ ਨੇ ਜਦੋਂ ਪਲਾਟ ਲੈਣਾ ਸੀ ਜਿੱਥੇ ਉਹਨਾਂ ਨੇ ਟੈਕਨੀਕਲੀ ਸਾਡੀ ਹੈਲਪ ਕੀਤੀ ਕਿ ਵਾਕਈ ਇਹ ਜਿਹੜੀ ਜਗ੍ਹਾ ਆ ਇਹ ਭਾਰ ਮੁਕਤ ਹੈਗੀ ਵੀ ਆ, ਕਿਉਂਕਿ ਅਸੀਂ ਤਾਂ ਜਾਣਦੇ ਨਹੀਂ।
ਜੀ, ਜੀ, ਹਾਂ ਹਾਂ ਹਾਂ,
ਇਹਦੇ ਨਾਲ ਨਾਲ ਉਹਨਾਂ ਨੇ ਇਕੱਲਾ ਇਹ ਨਹੀਂ ਸਾਡੀ ਹੈਲਪ ਕੀਤੀ, ਆਰਥਿਕ ਪੱਖ ਤੋਂ ਵੀ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਪਲਾਟ ਖਰੀਦਣ ਦੇ ਵਿੱਚ ਆਪਣੇ ਸਹਿਯੋਗ ਦਿੱਤਾ। ਹੋਰ ਵੀ ਲੋਕਾਂ ਨੂੰ ਦਿੱਤਾ, ਸਾਰਿਆਂ ਨੂੰ, ਭਰਾਵਾਂ ਨੂੰ ਦਿੱਤਾ, ਭੈਣ ਭਰਾਵਾਂ ਨੇ ਪਰ ਇਹਨਾਂ ਦਾ ਮੈਂ ਸਪੈਸ਼ਲ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿੱਥੇ ਧੰਨਵਾਦ ਕਰਦਾ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇੱਦਾਂ ਹੀ ਆਪਾਂ ਸੋਚਦੇ ਹਾਂ ਵੀ ਹੌਲੀ ਹੌਲੀ ਅੱਗੇ ਨੂੰ ਵਧੀਏ, ਕੋਈ ਪੰਜ ਰੁਪਈਏ ਦੇਵੇ, ਕੋਈ ਸੌ ਰੁਪਈਆ ਦੇਵੇ, ਕੋਈ ਦੋ ਸੌ ਰੁਪਈਆ ਦੇਵੇ, ਮਿਸ਼ਨ ਤਾਂ ਖੜਨੇ ਆ। ਜੇਕਰ ਅੱਜ POSU-NAMA ਟੀਮ ਜਿਹੜੀ ਹੈ ਚੱਲ ਰਹੀ ਹੈ, ਉਹਦੇ ਤੇ ਵੀ ਖਰਚਾ ਜਿਹੜਾ ਹੋ ਰਿਹਾ ਜਾਂ ਸਾਰਾ ਕੁਝ ਹੋ ਰਿਹਾ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ। ਸੋ ਜਿੰਨਾ ਵੀ ਕਿਸੇ 'ਚ ਸ਼ਰਧਾ ਆ, ਜਿੰਨੀ ਵੀ ਕਿਸੇ ਦੀ ਆਰਥਿਕ ਪੱਖ ਤੋਂ ਸਮਰੱਥਾ ਆ, ਉਹ ਜ਼ਰੂਰ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਆਉਣ ਵਾਲੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ, ਜੇਕਰ ਉਹਦੇ ਲਈ ਆਪਾਂ ਕੁਝ ਕਰਨਾ ਤੇ ਬਹੁਤ ਵੱਡੇ ਪਲੰਘਾਂ ਜਿਹੜੀਆਂ ਸਾਨੂੰ ਪੁੱਟਣੀਆਂ ਪੈਣੀਆਂ। ਮੰਜ਼ਿਲ ਜਿਹੜੀ ਹਾਲੇ ਬਹੁਤ ਦੂਰ ਆ, ਪਰ ਪਾਵਰ ਆਫ ਸੋਸ਼ਲ ਯੂਨਿਟੀ ਹਰ ਦਿਨ ਕੁਛ ਨਾ ਕੁਛ ਕਰ ਰਹੀ ਹੈ। ਜਿਵੇਂ ਕਿ ਰਾਤ ਜਿਹੜਾ ਆ, ਇਹ ਜਿਹੜਾ POSU-NAMA ਚੈਨਲ ਆ, ਮੈਂ ਇੱਥੇ ਦੱਸ ਕੇ ਬੜਾ ਖੁਸ਼ ਹਾਂ ਕਿ ਕੱਲ ਇਹ ਜਿਹੜਾ ਗੂਗਲ ਵੱਲੋਂ ਵੈਰੀਫਾਈ ਕਰ ਦਿੱਤਾ ਗਿਆ। ਹੁਣ ਇਹਦੇ ਤੇ ਜਿੰਨਾ ਤੁਸੀਂ ਸਬਸਕ੍ਰਾਈਬ ਕਰੋਗੇ, ਜਿੰਨਾ ਤੁਸੀਂ ਇਸ ਨੂੰ ਦੇਖੋਗੇ, ਜਿੰਨਾ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਦੇਖਣ ਲਈ ਕਹੋਗੇ, ਫਿਰ ਇਹਨੂੰ ਇਨਕਮ ਹੋਣੀ ਸ਼ੁਰੂ ਹੋ ਜਾਊਗੀ। ਹੁਣ ਇਹ ਤੁਹਾਡਾ ਆਪਣਾ ਚੈਨਲ ਆ, ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਆ, ਗਵਰਨਮੈਂਟ ਨਹੀਂ ਸੁਣਦੀ, ਕਿਸੇ ਪਾਸੇ ਕੋਈ ਹੋਰ ਨਹੀਂ ਸੁਣਵਾਈ ਹੁੰਦੀ, ਉਹ ਸਾਨੂੰ ਦੱਸਣ ਦੀ ਕੋਸ਼ਿਸ਼ ਕਰੋ, ਅਸੀਂ ਉਹ ਮੀਡੀਆ ਦੇ ਰਾਹੀਂ ਉਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰੀਏ, ਉਹਨੂੰ ਹੱਲ ਲੱਭਣ ਦੀ ਕੋਸ਼ਿਸ਼ ਕਰੀਏ। ਸੋ ਮੈਂ ਸਾਰੇ ਹੀ ਲਾਪਰਾਂ ਦੀ ਪੂਰੀ ਟੀਮ ਦਾ ਤੇ ਜਿਹੜੇ ਦੋਰਾਹੇ ਤੋਂ ਸਪੈਸ਼ਲ ਤੌਰ ਤੇ ਜਨਰਲ ਸਕੱਤਰ ਦੇ ਨਾਲ ਪੂਰੀ ਟੀਮ ਆਈ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਤੇ ਸਾਰਿਆਂ ਨੂੰ ਇਸ ਪਵਿੱਤਰ ਸ਼ੁਭ ਦਿਨ ਦੇ ਉੱਤੇ ਲੱਖ ਲੱਖ ਮੁਬਾਰਕਾਂ ਦਿੰਦਾ।
ਸੋ ਬਹੁਤ ਬਹੁਤ ਮਿਹਰਬਾਨੀ ਜੀ। ਔਰ ਕਿਉਂਕਿ ਜਦੋਂ ਪਲਾਟ ਲਿਆ, ਬਹੁਤ ਵਧੀਆ ਗੱਲ ਅਹ, ਜੱਸਲ ਸਾਹਿਬ ਨੇ ਕੀਤੀ ਹੈ ਕਿ ਬੜੇ ਟੈਕਨੀਕਲੀ ਪੁਆਇੰਟ ਸੀ ਔਰ ਸਾਡੇ ਸਮਾਜ ਦੇ ਕਾਨੂੰਗੋ ਸਾਹਿਬ ਨੇ, ਅਹ, ਅਹ, ਤਹਿਸੀਲਦਾਰ ਸਾਹਿਬ ਨੇ, ਹੋਰ ਵੀ ਜਿਹਦੇ ਕੋਲ ਵੀ ਜੱਸਲ ਸਾਹਿਬ ਨੇ ਫੋਨ ਕਰਕੇ ਮਦਦ ਦਿੱਤੀ ਕਿ ਕਰਨ ਦੀ ਅਪੀਲ ਕੀਤੀ, ਉਹਨਾਂ ਨੇ ਕੀਤੀ ਹੈ। ਸੋ ਸਰਦਾਰ ਸਾਧੂ ਸਿੰਘ ਜੀ ਕਾਨੂੰਗੋ ਸਾਹਿਬ, ਇਹਨਾਂ ਨੇ ਵੀ ਜਿੱਥੇ ਟੈਕਨੀਕਲੀ ਜਿੱਥੇ ਟੈਕਨੀਕਲੀ ਉਹਨਾਂ ਨੇ ਮਦਦ ਕੀਤੀ ਹੈ, ਉੱਥੇ ਉਹਨਾਂ ਨੇ ਫਾਈਨੈਂਸ਼ੀਅਲ ਵੀ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਮਦਦ ਕੀਤੀ ਹੈ। ਸਾਡੇ ਸਮਾਜ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ, ਕਮੀ ਹੈ ਤਾਂ ਸਿਰਫ ਨੀਅਤ ਦੀ ਹੈ। ਔਰ ਘੜੀ 'ਚ ਪਤਾ ਨਹੀਂ ਕੀ ਹੋ ਜਾਣਾ, ਮਾਲਕ ਜਾਣਦਾ ਹੈ। ਕਹਿੰਦੇ ਹੁੰਦੇ, "जीना उसका जीना है जो औरों को जीवन देता है।" ਸੋ ਅੰਤ ਵਿੱਚ ਇਸ ਪੂਰੀ, ਕਿਉਂਕਿ ਇੱਕ ਫਿਲਮ ਆਪਾਂ ਪਰਦੇ ਤੇ ਦੇਖਦੇ ਹਾਂ, ਉਹਦੇ ਪਿੱਛੇ ਡਾਇਰੈਕਟਰ ਇੱਕ ਹੁੰਦਾ, ਉਹਦੇ ਨਾਲ ਬਹੁਤ ਸਾਰੀ ਉਹਨਾਂ ਦੀ ਹੈਲਪ ਦੀ ਟੀਮ ਹੁੰਦੀ ਹੈ। ਸੋ ਇੱਥੇ ਬਕਾਇਦਾ ਤੌਰ ਤੇ ਕੋਈ ਡਾਇਰੈਕਟਰ ਨਹੀਂ ਸੀ, ਕੋਈ ਮੈਂ ਪ੍ਰਧਾਨ ਨਹੀਂ ਸੀ, ਕੋਈ ਜਨਰਲ ਸਕੱਤਰ ਨਹੀਂ ਸੀ, ਪੂਰੀ ਟੀਮ ਸੀ ਜੋ ਸਾਨੂੰ ਪਿਛਲੇ ਸਾਲ ਵੀ ਨਜ਼ਰ ਆਈ ਹੈ ਔਰ ਇਸ ਸਾਲ ਵੀ ਨਜ਼ਰ ਆਈ ਹੈ। ਸਰਦਾਰ ਕੁਲਵਿੰਦਰ ਸਿੰਘ ਜੀ, ਜਿਹੜੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਇੱਕ ਮਾਸ਼ਾਅੱਲਾ ਬੜੇ ਉੱਚੀ ਪੋਸਟ ਤੋਂ ਰਿਟਾਇਰ ਹੋਏ ਨੇ ਔਰ ਅੱਜ ਉਹਨਾਂ ਨੇ ਬਕਾਇਦਾ ਤੌਰ ਤੇ ਇਹ ਸਾਰਾ ਕੁਝ ਕੀਤਾ ਹੈ। ਸਰ, ਜੱਸਲ ਸਾਹਿਬ ਆਏ ਆ, ਕੀ ਕਹਿਣਾ ਚਾਹੁੰਦੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਸਾਡੀ doctor B R Ambedkar welfare society ਵੱਲੋਂ, ਪਿੰਡ ਲਾਪਰਾਂ ਵੱਲੋਂ ਸਰਦਾਰ ਜੱਸਲ ਸਾਹਿਬ ਨੂੰ, ਸਾਡੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਇਹਨਾਂ ਦਾ ਧੰਨਵਾਦ ਕਰਨ ਨੂੰ, ਕਿਉਂਕਿ ਜਿੱਦਾਂ ਇਹ ਉਪਰਾਲਾ ਕਰ ਰਹੇ ਨੇਗੇ, ਐਡਾ ਵੱਡਾ ਤਾਂ ਅਸੀਂ ਕਹਿੰਦੇ ਹਾਂ ਵੀ ਬਹੁਤ ਵੱਡੇ ਮਹਾਂਪੁਰਸ਼ ਨੇ ਸਾਡੀ ਕੌਮ ਦੇ ਲਈ।
ਕਿਉਂਕਿ ਸਾਡੇ ਬੱਚੇ ਪੜ੍ਹੇ ਲਿਖੇ ਬੱਚਿਆਂ ਦੇ ਲਈ ਇੰਨਾ ਐਜੂਕੇਸ਼ਨ ਦਾ ਪ੍ਰਬੰਧ ਕੀਤਾ, ਐਡੀਆਂ ਕੋਚਿੰਗਾਂ ਦਾ ਪ੍ਰਬੰਧ ਕੀਤਾ, ਰਿਹਾਇਸ਼ ਫ੍ਰੀ, ਖਾਣਾ ਫ੍ਰੀ, ਐਡੀ ਵੱਡੀ ਬਿਲਡਿੰਗ ਦਿੱਤੀ ਆ ਔਰ ਇੰਨੀ ਸਾਡੇ ਸਮਾਜ ਨੂੰ ਜਿੰਨੀ ਇਹਨਾਂ ਨੇ ਸੇਧ ਦਿੱਤੀ ਆ ਤਾਂ ਕਿ ਸਾਡਾ ਸਮਾਜ ਉੱਚਾ ਉੱਠ ਸਕੇ, ਉੱਚੇ ਅਹੁਦਿਆਂ ਤੇ ਸਾਡੇ ਬੱਚੇ ਲੱਗ ਸਕਣ। ਇਹਨਾਂ ਦਾ ਤਾਂ ਅਸੀਂ ਦੇਣਾ ਦੇ ਹੀ ਨਹੀਂ ਸਕਦੇ ਹੈਗੇ। ਤੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਪਿੰਡ ਦੇ ਵਿੱਚ ਇਹ ਆਏ ਨੇਗੇ। ਸਮੁੱਚੀ ਟੀਮ ਦਾ ਮੈਂ ਸਮੁੱਚੀ ਸਾਡੀ ਸੰਸਥਾ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਅਸੀਂ ਛੋਟਾ ਜਿਹਾ ਸੱਦਾ ਦਿੱਤਾ ਤੇ ਸਾਡਾ ਸੱਦੇ ਨੂੰ ਕਬੂਲਦੇ ਹੋਏ ਸਾਨੂੰ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕੀਤੀ ਆ।
ਮਿਹਰਬਾਨੀ ਸਰ।
ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੀ ਸਮੁੱਚੀ ਟੀਮ ਦਾ, ਸਾਡੇ ਸਾਰੇ ਪ੍ਰਧਾਨ ਸਾਹਿਬ ਦਾ, ਜਨਰਲ ਸਕੱਤਰ ਦਾ ਵੀਰ ਜੀ ਸਰਦਾਰ ਸਾਧੂ ਸਿੰਘ ਪਟਵਾਰੀ, ਬਾਕੀ ਸਾਡੇ ਗੁਰਦਾਸ ਸਿੰਘ ਵੀਰ ਜੀ, ਸੁਰਿੰਦਰ ਸਿੰਘ ਸੋਨੀ, ਸਰਦਾਰ ਟਹਿਲ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ। ਇਹਨਾਂ ਨੇ ਤਾਂ ਸਾਨੂੰ ਉਦੋਂ ਦੀ ਗਾਈਡੈਂਸ, ਇਸ ਤਾਂ ਹਫਤਾ ਹੋ ਗਿਆ ਇਹਨਾਂ ਨੂੰ ਰੋਜ਼ ਫੋਨ ਵੀ ਕਰਦੇ ਆ, ਇਹਨਾਂ ਦੇ ਕੋਲ ਜਾਂਦੇ ਵੀ ਆ, ਇਹਨਾਂ ਤੋਂ ਗਾਈਡ ਲੈ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ। ਬਾਕੀ ਇੱਥੇ ਜੋ ਅਸੀਂ ਮਿਸ ਕਰ ਰਹੇ ਆ, ਜੋ ਸਭ ਤੋਂ ਵੱਡੀ ਗੱਲ ਹੈ ਜੀ, ਮੇਰੇ ਫਾਦਰ ਸਾਹਿਬ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਇਹ ਭਵਨ ਦੇ ਲਈ।
ਆਹਾ,
ਸਾਡਾ ਪਰਿਵਾਰ ਵੀ ਉਹਨਾਂ ਨੇ ਛੱਡਿਆ ਹੋਇਆ ਸੀਗਾ। ਸਾਡੇ ਕੋਲ ਵੀ ਜੇ ਆਉਣਾ, ਮੈਂ ਮੋਰਿੰਡੇ ਰਹਿ ਰਿਹਾ, ਮੇਰਾ ਛੋਟਾ ਭਰਾ ਚਮਕੌਰ ਸਾਹਿਬ ਰਹਿ ਰਿਹਾ, ਤੇ ਜੇ ਸਾਡੇ ਕੋਲ ਆ ਵੀ ਜਾਣਾ ਉਹਨਾਂ ਨੇ, ਉਹਨਾਂ ਨੇ ਕਹਿਣਾ ਭਵਨ ਦੇ ਵਿੱਚ ਮਿਸਤਰੀ ਲੱਗੇ ਹੋਏ ਨੇ, ਮੈਂ ਜਾਣਾ। ਜੇ ਸਾਡੇ ਕੋਲ ਇੱਕ ਹਫ਼ਤੇ ਦੇ ਲਈ ਰਹਿ ਕੇ ਆਉਣ ਨੂੰ ਕੱਪੜੇ ਤੋਂ ਪੈਕ ਕਰਕੇ ਲੈ ਜਾਣੇ ਵੀ ਹਫ਼ਤਾ ਰਹਿਣਾ, ਪਿੱਛੋਂ ਕਿਸੇ ਦਾ ਫੋਨ ਆ ਜਾਣਾ, ਮਿਸਤਰੀ ਆ ਗਿਆ, ਫਲਾਨਾ ਆ ਗਿਆ, ਤਾਂ ਬੱਚਿਆਂ ਦੇ ਨਾਲ ਪ੍ਰੋਮਿਸ ਕਰਨ ਲੱਗ ਜਾਣਾ, ਮੈਂ ਬੇਟਾ ਅਗਲੇ ਹਫ਼ਤੇ ਜ਼ਰੂਰ ਆਉਂਗਾ, ਹੁਣ ਮੈਨੂੰ ਜਾਣ ਦਿਓ, ਹੁਣ ਮੈਨੂੰ ਜਾਣ ਦਿਓ। ਦਿਨ ਰਾਤ ਇੱਕ ਕਰਤਾ। ਮੈਂ ਕਦੇ ਘਰੇ ਇੱਥੇ ਮਿਲਣ ਵੀ ਆਉਣਾ ਨਾ ਜਦੋਂ, ਮੈਨੂੰ ਮੰਮੀ ਨੂੰ ਕਹਿਣਾ ਚਾਹ ਬਣਾਓ, ਮੈਨੂੰ ਲੈ ਕੇ ਬਿਠਾ ਉਰੇ ਨੂੰ ਲੈ ਕੇ ਨੂੰ ਭਵਨ ਨੂੰ ਆ ਜਾਣਾ, ਦੇਖ ਹੁਣ ਸਾਡੀਆਂ ਨਿਉਆਂ ਭਰੀਆਂ ਗਈਆਂ, ਹੁਣ ਸਾਡੀ ਛੱਤ ਪੈ ਜਾਣੀ ਆ, ਹੁਣ ਸਾਡਾ ਇਹ ਨਾ- ਪਰ ਪਤਾ ਨਹੀਂ ਕੁਛ ਨਹੀਂ ਪਤਾ ਸੀਗਾ ਪਰਮਾਤਮਾ ਦੇ ਕੀ ਰੰਗ ਨੇਗੇ ਬਈ ਉਹਨਾਂ ਨੇ ਬਹੁਤ ਚਾਵਾਂ ਦੇ ਨਾਲ ਇਹ ਬਣਵਾਇਆ ਸੀਗਾ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਜੀ।
ਚਲੋ ਜੋ ਮਨਜ਼ੂਰ ਹੈ ਜੀ, ਬਿਲਕੁਲ।
ਤੇ ਅੱਜ ਉਹਨਾਂ ਨੂੰ ਮਿਸ ਜ਼ਰੂਰ ਕਰ ਰਹੇ ਆ, ਪਰ ਇਹ ਜੋ ਕ- ਕਰ ਰਿਹਾ ਉਪਰਾਲਾ, ਮੈਂ ਹੁਣ ਉਸ ਉਹਨਾਂ ਤੋਂ ਬਾਅਦ ਮੈਂ ਉਹਨਾਂ ਵਾਲੀ ਲਾਈਫ ਜੀ ਰਿਹਾ ਜੋ ਉਹਨਾਂ ਦੇ ਸੁਪਨੇ ਪਿੰਡ ਲਈ ਸੀਗੇ।
ਇਹ ਅੱਜ ਉਸੇ ਦਾ ਹੀ, ਹਾਂ, ਆਪਾਂ
ਮੈਂ ਚਲੋ ਠੀਕ ਆ, ਚਲੋ ਜੋ ਜਿੰਨੀ ਪਰਮਾਤਮਾ ਨੇ ਬਖਸ਼ੀ ਆ ਉਹ ਤਾਂ ਸਭ ਨੇ ਉਨੀ ਓ ਭੁਗਤਣੀ ਆ, ਪਰ ਜੇ ਮੈਂ ਜਿਵੇਂ ਮੈਂ ਸਮਝਦਾ ਵੀ ਮੈਂ ਦਸ ਬਾਰਾਂ ਸਾਲ ਜਿਵੇਂ ਉਹਨਾਂ ਨੇ ਆਪਣੀ ਐਵਰੇਜ ਲਾਈਫ ਨਾਲੋਂ ਘੱਟ ਜੀ ਆ, ਤਾਂ ਉਹ ਦਸ ਬਾਰਾਂ ਸਾਲ ਉਹਨਾਂ ਦੀ ਜਗ੍ਹਾ ਤੇ ਮੈਂ ਪਿੰਡ ਲਈ ਤਨੋਂ ਮਨੋਂ ਧਨੋਂ ਜਿੰਨਾ ਹੋ ਸਕਦਾ, ਜਿੰਨੀ ਮਹਾਰਾਜ ਜੀ ਕਰਵਾ ਲੈਣ, ਮੈਂ ਉਨੀ ਸੇਵਾ ਕਰਨ ਲਈ ਵਚਨਬੱਧ ਹਾਂ। ਪਿੰਡ ਦੇ ਸਮੂਹ ਸਮੁੱਚੇ ਪਤਵੰਤੇ ਸੱਜਣਾਂ ਦਾ ਸਭ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਇਸ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਸਭ ਨੇ ਜਿੰਨਾ ਵੀ ਤਿਲ ਫੁੱਲ ਦਾ ਯੋਗਦਾਨ ਪਾਇਆ, ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਲਾਪਰਾਂ ਤੋਂ ਔਰ POSU-NAMA ਚੈਨਲ ਲਈ।